ਮੰਮੀ, ਵੀਰੇ ਦਾ ਵਿਆਹ ਕਰਨਾ, ਮੈਂ ਠੀਕ ਹੋ ਜਾ। ਮੈਂ ਤਾਂ ਚੰਗੀ ਭਲੀ ਛੱਡ ਕੇ ਗਈ ਸੀ।
ਕਦ ਗੱਲ ਹੋਈ ਸੀ ਤੁਹਾਡੀ?
ਮੇਰੀ ਰਾਤ ਗੱਲ ਹੁੰਦੀ ਸੀ। ਕੱਲ ਮੈਂ ਸਾਰੀ ਦਿਹਾੜੀ ਰਹੀ ਹਾਂ ਕੋਲੇ। ਮੰਮੀ, ਮੇਰੇ ਦਰਦ ਹੁੰਦਾ। ਕਹਿੰਦੀ ਮੇਰੇ ਇੱਥੇ ਦਰਦ ਹੁੰਦਾ, ਮੈਂ ਇਹਨੂੰ ਬੁਲਾਇਆ।
ਗਰਭਵਤੀ ਕੁੜੀ ਦੇ ਨਾਲ ਇੰਨਾ ਮਾੜਾ ਹੋਇਆ ਕਿ ਉਸ ਦਾ ਇੱਕ ਦਿਨ ਦਾ ਬੱਚਾ ਅੱਜ ਤੜਫ ਰਿਹਾ ਹੈ। ਜਦੋਂ ਇਸ ਦੀ ਆਖਰੀ ਵਾਰ ਆਪਣੀ ਮਾਂ ਦੇ ਨਾਲ ਗੱਲ ਹੋਈ ਸੀ ਤਾਂ ਉਹ ਇਹੀ ਆਖਦੀ ਸੀ ਕਿ ਮੈਂ ਵੀਰੇ ਦਾ ਵਿਆਹ ਕਰਨਾ ਹੈ ਅਤੇ ਮੈਂ ਇੱਕ ਵਾਰੀ ਠੀਕ ਹੋ ਜਾਵਾਂ, ਫਿਰ ਧੂਮ-ਧਾਮ ਦੇ ਨਾਲ ਜੱਗੀ ਵੀਰੇ ਦਾ ਵਿਆਹ ਦੇਖੂੰਗੀ। ਇਹੋ ਜਿਹੀਆਂ ਗੱਲਾਂ ਹੀ ਸੋਚ-ਸੋਚ ਕੇ ਅੱਜ ਸੜਕ ਤੇ ਬੈਠੀ ਇਹ ਮਾਂ ਰੋ ਰਹੀ ਹੈ, ਤੜਫ ਰਹੀ ਹੈ ਅਤੇ ਆਪਣੀ ਧੀ ਦੇ ਲਈ ਇਨਸਾਫ ਦੀ ਮੰਗ ਕਰ ਰਹੀ ਹੈ। ਵਿਆਹ ਦੇ 5 ਸਾਲਾਂ ਬਾਅਦ ਘਰ ਦੇ ਵਿੱਚ ਖੁਸ਼ੀ ਆਣੀ ਸੀ ਅਤੇ ਇਸ ਕੁੜੀ ਨੇ ਮਾਂ ਬਣਨਾ ਸੀ, ਇੱਕ ਬੱਚੇ ਨੂੰ ਜਨਮ ਦੇਣਾ ਸੀ, ਜਿਸ ਦੇ ਚਲਦੇ ਹੋਏ ਉਸ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਪਰ ਉੱਥੇ ਇਸ ਕੁੜੀ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਡਾਕਟਰਾਂ ਦੇ ਮੁਰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕੀਤੇ ਅਤੇ ਦੱਸਿਆ ਕਿ ਉਹਨਾਂ ਦੀ ਗਲਤੀ ਦੇ ਕਾਰਨ ਕੁੜੀ ਦੀ ਜਾਨ ਗਈ ਹੈ। ਇਹ ਸਾਰੇ ਇਲਜ਼ਾਮ ਕੁੜੀ ਦੇ ਰਿਸ਼ਤੇਦਾਰਾਂ ਦੇ ਵੱਲੋਂ ਲਗਾਏ ਜਾ ਰਹੇ ਨੇ ਡਾਕਟਰਾਂ ਦੇ ਉੱਪਰ। ਲੰਘੇ ਵੀਰਵਾਰ ਦੀ ਇਹ ਘਟਨਾ, ਜਿੱਥੇ 6 ਫਰਵਰੀ ਨੂੰ ਸਿਵਲ ਹਸਪਤਾਲ ਮਲੇਰਕੋਟਲਾ ਵਿਖੇ ਕੀਤੇ ਵੱਡੇ ਆਪਰੇਸ਼ਨ ਤੋਂ ਕਰੀਬ 42 ਕੁ ਘੰਟਿਆਂ ਬਾਅਦ ਹੀ ਕੁੜੀ ਦੀ ਜਾਨ ਚਲੀ ਗਈ। ਸਥਾਨਕ ਗਾਂਧੀ ਨਗਰ ਵਾਸੀ, ਜਿਸ ਦੀ ਉਮਰ 33 ਸਾਲ ਦੀ ਸੀ, ਉਸ ਦੀ ਮ੍ਰਿਤਕ ਦੇਹ ਸਿਵਲ ਹਸਪਤਾਲ ਦੇ ਮੁੱਖ ਗੇਟ ਦੇ ਬਾਹਰ ਰੱਖ ਕੇ ਵਾਰਸਾਂ ਦੇ ਵੱਲੋਂ, ਇਲਾਕੇ ਦੇ ਲੋਕਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਰੋਸ ਧਰਨਾ ਸ਼ੁਰੂ ਕਰ ਦਿੱਤਾ ਗਿਆ। ਧਰਨਾਕਾਰੀ ਇਹ ਮੰਗ ਕਰ ਰਹੇ ਨੇ ਕਿ ਔਰਤ ਦੀ ਜਾਨ ਜਾਣ ਦੇ ਲਈ ਕਥਿਤ ਤੌਰ ਤੇ ਜ਼ਿੰਮੇਦਾਰ ਮਹਿਲਾ ਡਾਕਟਰ ਹੈ, ਜਿਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਧਰਨਾਕਾਰੀਆਂ ਦੇ ਵਿੱਚ ਸ਼ਾਮਲ ਮ੍ਰਿਤਕ ਮਹਿਲਾ ਦੇ ਪਤੀ ਜਸਵੀਰ ਸਿੰਘ ਨੇ ਦੱਸਿਆ ਕਿ ਉਸ ਨੇ ਆਪਣੀ ਗਰਭਵਤੀ ਪਤਨੀ ਨੂੰ ਡਿਲੀਵਰੀ ਦੇ ਲਈ 6 ਫਰਵਰੀ ਨੂੰ ਸਿਵਲ ਹਸਪਤਾਲ ਵਿਖੇ ਮਲੇਰਕੋਟਲਾ ਦੇ ਵਿੱਚ ਦਾਖਲ ਕਰਵਾਇਆ ਸੀ। ਇੱਥੇ ਹੀ ਮਹਿਲਾ ਰੋਗ ਮਾਹਿਰ ਡਾਕਟਰ ਨੇਹਾ ਗਰਗ ਨੇ ਉਹਨਾਂ ਦੇ ਵੱਲੋਂ ਵੱਡਾ ਆਪਰੇਸ਼ਨ ਕਰਕੇ ਇੱਕ ਬੱਚੇ ਨੂੰ ਜਨਮ ਦਿਵਾਇਆ ਗਿਆ। ਜਸਵੀਰ ਸਿੰਘ ਦੇ ਮੁਤਾਬਕ ਅਗਲੇ ਦਿਨ 7 ਫਰਵਰੀ ਤੱਕ ਉਸ ਦੀ ਪਤਨੀ ਅਤੇ ਬੱਚਾ ਠੀਕ-ਠਾਕ ਸਨ, ਪਰੰਤੂ ਸ਼ਾਮ ਹੁੰਦਿਆਂ ਤੱਕ ਡਾਕਟਰਾਂ ਦੇ ਵੱਲੋਂ ਉਸ ਦੀ ਪਤਨੀ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤਾ ਗਿਆ। ਜਸਵੀਰ ਸਿੰਘ ਨੇ ਦੱਸਿਆ ਕਿ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ 8 ਫਰਵਰੀ ਨੂੰ ਇਸ ਦੌਰਾਨ ਹੀ ਇਲਾਜ ਦੇ ਦੌਰਾਨ ਉਸ ਦੀ ਪਤਨੀ ਦੀ ਜਾਨ ਚਲੀ ਗਈ ਅਤੇ ਹੁਣ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਏ ਨੇ ਕਿ ਡਾਕਟਰਾਂ ਦੇ ਵੱਲੋਂ ਉਸ ਦੀ ਪਤਨੀ ਦੇ ਆਪਰੇਸ਼ਨ ਦੇ ਦੌਰਾਨ ਅਣਗਹਿਲੀ ਵਰਤੀ ਗਈ ਸੀ, ਜਿਸ ਦੇ ਕਾਰਨ ਉਸ ਦੀ ਪਤਨੀ ਦੀ ਜਾਨ ਗਈ।
ਨਵਜੰਮਿਆ ਬੱਚਾ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਹੈ। ਇੱਧਰ ਜਦੋਂ ਡਾਕਟਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਆਪਰੇਸ਼ਨ ਦੇ ਦੌਰਾਨ ਕੋਈ ਅਣਗਹਿਲੀ ਨਹੀਂ ਵਰਤੀ ਗਈ। ਦੀ ਜਾਨ ਦੇ ਲਈ ਪਲੇਟਲੈਟਸ ਘੱਟ ਜਾਣ ਨੂੰ ਉਹਨਾਂ ਦੇ ਵੱਲੋਂ ਜ਼ਿੰਮੇਦਾਰ ਠਹਿਰਾਇਆ ਗਿਆ। ਡਾਕਟਰ ਨੇਹਾ ਗਰਗ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਆਪਰੇਸ਼ਨ ਪੂਰੀ ਤਰ੍ਹਾਂ ਸਫਲ ਰਿਹਾ, ਪਰੰਤੂ ਅਗਲੇ ਦਿਨ ਉਸ ਤੇ ਕਰਵਾਏ ਗਏ ਲੈਬ ਟੈਸਟ ਦੇ ਦੌਰਾਨ ਉਸ ਦੇ ਪਲੇਟਲੈਟਸ ਪਹਿਲਾਂ 46,000 ਅਤੇ ਫਿਰ 38,000 ਆਉਣ ਦੇ ਕਾਰਨ ਉਸ ਨੂੰ ਵਧੀਆ ਇਲਾਜ ਦੇ ਲਈ ਪਟਿਆਲਾ ਰੈਫਰ ਕੀਤਾ ਗਿਆ ਸੀ। ਜਾਂਚ ਦੇ ਦੌਰਾਨ ਅਤੇ ਅਣਗਹਿਲੀ ਪਾਈ ਗਈ ਤਾਂ ਸਖਤ ਕਾਰਵਾਈ ਕਰਾਂਗੇ, ਇਹ ਕਹਿਣਾ ਸੀ ਐਸਐਮਓ ਡਾਕਟਰ ਜਗਜੀਤ ਸਿੰਘ ਦਾ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਔਰਤ ਦੀ ਜਾਨ ਗਈ ਹੈ, ਇੱਕ ਨਵਜੰਮਿਆ ਬੱਚਾ ਆਪਣੀ ਮਾਂ ਤੋਂ ਬਿਨਾਂ ਇਸ ਦੁਨੀਆ ਦੇ ਵਿੱਚ ਕਿਵੇਂ ਦਿਨ ਕੱਢੇਗਾ। ਇਹ ਦੇਖਦੇ ਹੋਏ ਉਹਨਾਂ ਨੂੰ ਵੀ ਦੁੱਖ ਸੀ ਅਤੇ ਉਹਨਾਂ ਨੇ ਕਿਹਾ ਕਿ ਜਾਂਚ ਪੜਤਾਲ ਕੀਤੀ ਜਾਵੇਗੀ, ਜੇਕਰ ਕੋਈ ਅਣਗਹਿਲੀ ਪਾਈ ਜਾਂਦੀ ਹੈ ਤਾਂ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਇੱਥੇ ਇੱਕ ਪਰਿਵਾਰ ਉਜੜ ਗਿਆ ਜਿਨ੍ਹਾਂ ਨੇ 5 ਸਾਲ ਤੱਕ ਘਰ ਦੇ ਵਿੱਚ ਇੱਕ ਬੱਚੇ ਦਾ ਇੰਤਜ਼ਾਰ ਕੀਤਾ ਤੇ ਹੁਣ ਜਦੋਂ ਉਹ ਮਾਸੂਮ ਇਸ ਦੁਨੀਆ ਦੇ ਵਿੱਚ ਆਇਆ ਤਾਂ ਉਸ ਦੀ ਮਾਂ ਇਸ ਤਰ੍ਹਾਂ ਚਲੀ ਗਈ।
ਮੇਰੀ ਬੱਚੀ ਦੇ ਦਿਓ, ਮੇਰੇ ਇੱਕ ਜਾਨ ਨਾ ਪੈ ਮੇਰੀ ਬੱਚੀ ਦੀ, ਮੈਂ ਤਾਂ ਚੰਗੀ ਭਲੀ ਛੱਡ ਕੇ ਗਈ ਸੀ।
ਕਦ ਗੱਲ ਹੋਈ ਸੀ ਤੁਹਾਡੀ ਆਖਰੀ?
ਮੇਰੀ ਰਾਤ ਗੱਲ ਹੁੰਦੀ ਸੀ, ਗੱਲ ਮੈਂ ਸਾਰੀ ਦਿਹਾੜੀ ਰਹੀ ਹਾਂ ਕੋਲੇ। ਮੰਮੀ ਮੇਰੇ ਦਰਦ ਹੁੰਦਾ, ਕਹਿੰਦੀ ਮੇਰੇ ਇੱਥੇ ਦਰਦ ਹੁੰਦਾ।
ਕੀ ਗੱਲ ਹੋਈ ਸੀ?
ਮੈਂ ਇਹਨੂੰ ਬੁਲਾਇਆ, ਮੈਂ ਕਿਹਾ ਪੁੱਤ ਡਾਕਟਰਾਂ ਨੂੰ ਬੁਲਾਇਆ, ਡਾਕਟਰ ਟੀਕਾ ਲਾ ਜਾਂਦੇ ਸੀ, ਮੁੜ ਜਾਂਦੇ ਸੀ।
ਜੀ, ਔਖੀ ਸੀ?
ਔਖੀ ਦੀ।
ਕੀ ਕਹਿੰਦੀ ਸੀ?
ਕਹਿੰਦੀ ਮੇਰੇ ਉਰੇ ਦਰਦ ਹੁੰਦਾ ਮਾਂ, ਮੇਰੇ ਦਰਦ ਹੁੰਦਾ। ਫਿਰ ਇਹਨੇ ਡਾਕਟਰ ਬੁਲਾਇਆ, ਉਹਨੇ ਟੀਕਾ ਲਾ ਕੇ ਜਦੀ ਕਹਿਣ ਲੱਗ ਗਏ ਵੀ ਇਹਨੂੰ ਚੱਕ ਕੇ ਲੈ ਜਾਓ।
ਆਪਰੇਸ਼ਨ ਹੋਇਆ ਸੀ ਵੱਡਾ?
ਆ ਵੱਡਾ ਆਪਰੇਸ਼ਨ ਹੋਇਆ ਸੀਗਾ।
ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ।
ਸੀ ਹਰ ਚਾਅ, ਬੇਟੀ ਦੇ ਚਾਅ ਸੀ, ਬੇਟਾ ਦੇਖਣਾ ਸੀ, ਸ਼ਕਲ ਦੇਖਣੀ ਸੀ।
ਸਾਨੂੰ ਇਨਸਾਫ ਚਾਹੀਦਾ, ਮੈਨੂੰ ਬੱਚੀ ਨਹੀਂ ਮਿਲਣੀ ਜੀ। ਮੇਰੀ ਬੱਚੀ ਨੇ ਚਾਅ ਲੜਕਾਨੇ ਦੀ ਮੁੰਡੇ ਵਿਆਹੁਣੇ ਦੀ ਮੈਂ।
ਲੜਕੇ ਦਾ ਵੀ ਮੂੰਹ ਦੇਖਣਾ ਹੋਊ, ਥੋੜਾ ਚਾਅ ਬਹੁਤ ਹੋਣਾ ਬੇਟੇ ਦਾ, ਇੱਕ ਮਾਂ ਨੂੰ ਬਹੁਤ ਚਾਅ ਹੁੰਦਾ ਬੇਟੇ ਦਾ।
ਮੈਨੂੰ ਬਹੁਤ ਚਾਅ ਸੀ, ਮੈਨੂੰ ਪਤਾ ਨਹੀਂ ਸੀ ਵੀ ਮੇਰੀ ਬੱਚੀ ਭੱਜ ਜੋ। ਮੰਮੀ ਮੈਂ ਵਿਆਹ ਕਰੂੰ ਜੱਗੀ ਦਾ, ਮੰਮੀ ਵੀਰੇ ਦਾ ਵਿਆਹ ਕਰਨਾ, ਮੈਂ ਠੀਕ ਹੋ ਜਾ। ਮੈਨੂੰ ਕੀ ਪਤਾ ਸੀ।
ਚੰਗੀ ਭਲੀ ਸੀ ਜੀ ਪਹਿਲਾਂ?
ਚੰਗੀ ਭਲੀ ਚੈੱਕ ਕਰਾਉਣ ਗਏ ਨੇ, ਉੱਥੇ ਹੀ ਰੱਖ ਲਿਆ।
ਤੇ ਜੀ ਨੇਹਾ ਗਰਗ ਤੋਂ ਹੋਈ ਆ, ਮੈਨੂੰ ਇਨਸਾਫ ਚਾਹੀਦਾ ਜੀ। ਉਹਨਾਂ ਦੀ ਅਣਗਹਿਲੀ ਕਰਕੇ ਮੇਰੀ ਘਰ ਵਾਲੀ ਦੀ ਵਾਈਫ ਦੀ ਡੈਥ ਹੋ ਗਈ, ਮੈਨੂੰ ਇਨਸਾਫ ਚਾਹੀਦਾ ਜੀ।
ਬੱਚਾ ਠੀਕ ਆ?
ਬੱਚਾ ਠੀਕ ਆ ਜੀ, ਮੇਰੀ ਵਾਈਫ ਦੀ ਡੈਥ ਹੋ ਗਈ ਜੀ, ਸਾਡਾ ਸਾਰਾ ਘਰ ਹੀ ਉੱਜੜ ਗਿਆ।
ਕੰਮ ਕਰਦੇ ਸੀ ਘਰੇਲੂ ਔਰਤ ਸੀ?
ਹਾਂਜੀ, ਦਿਹਾੜੀ ਜੋਤੇ ਵਾਲਾ ਬੰਦਾ ਜੀ ਮੈਂ।
ਕਿੰਨੀ ਕੁ ਉਮਰ ਸੀ, ਕੀ ਨਾਂ ਸੀ?
ਉਮਰ 33 ਸਾਲ ਦੀ ਹੈ ਜੀ। ਨਹੀਂ, ਕੋਈ ਪੈਸਾ ਨਹੀਂ ਆਇਆ ਸਾਨੂੰ। ਆਇਆ ਸੀ ਵੀ ਸਰਕਾਰੀ ਦੇ ਵਿੱਚ ਸਹੂਲਤ ਉਹ ਵਧੀਆ, ਸਰਕਾਰੀ ਦੇ ਵਿੱਚ ਸਹੂਲਤ ਵੀ ਨਹੀਂ ਹੈਗੀ ਜਮ੍ਹਾਂ ਵੀ, ਉਹ ਵੀ ਭੱਜ ਭੱਜ ਕੇ ਪੈਂਦੇ ਸੀ, ਦਰਦ ਹੁੰਦਾ ਸੀ, ਕੋਈ ਸੁਣਦਾ ਨਹੀਂ ਸੀ। ਟੀਕਾ ਲਾ ਦਿਓ, ਦਰਦ ਬਹੁਤ ਹੋਇਆ। ਮੇਰੀ ਵਾਈਫ ਅੱਧੀ ਦਿਹਾੜੀ ਤੜਫਦੀ ਰਹੀ ਆ, ਇੱਕ ਟੀਕਾ ਲਾਇਆ, ਕਹਿੰਦੇ 6 ਘੰਟੇ ਬਾਅਦ ਟੀਕਾ ਨਹੀਂ ਲਾ ਸਕਦੇ। ਮੇਰੀ ਵਾਈਫ ਇੰਨੀ ਤੜਫਦੀ ਰਹੀ ਆ, ਬਹੁਤ ਤੜਫਦੀ ਰਹੀ ਆ।
ਕਿੰਨੇ ਦਿਨ?
ਬੱਚੇ ਹੋਣ ਦੇ ਬਾਅਦ ਦੂਜੇ ਦਿਨ ਹੋਈ ਆ ਜੀ, ਉੱਥੇ ਪਟਿਆਲੇ ਹੋਈ ਆ ਜੀ, ਉੱਥੇ ਰੈਫਰ ਕੀਤੀ ਆ ਜੀ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਡਾਕਟਰ ਦੀ ਡਿਗਰੀ ਜਾਣੀ ਚਾਹੀਦੀ ਹੈ ਜੀ, ਮੈਨੂੰ ਇਨਸਾਫ ਮਿਲਣਾ।
ਤੇ ਵੀ ਆਪਣਾ ਇੱਕ ਲੇਡੀਜ਼ ਹੈ, ਉਹਦੀ ਡਿਲੀਵਰੀ ਹੋਈ ਸੀ ਤੇ ਡਿਲੀਵਰੀ ਹੋਣ ਤੋਂ ਬਾਅਦ ਉਹਨੇ ਬੱਚੇ ਨੂੰ ਜਨਮ ਦਿੱਤਾ ਸੀਗਾ। ਜਨਮ ਦੇਣ ਤੋਂ ਬਾਅਦ ਉਹ ਲੇਡੀਜ਼ ਦੀ ਮੌਤ ਹੋ ਗਈ ਸੀ। ਉਸ ਤਰ੍ਹਾਂ ਤੇ ਸਿਵਲ ਹਸਪਤਾਲ ਮਲੇਰਕੋਟਲਾ ਪੁੱਜੇ ਆ। ਇੱਥੇ ਪਤਾ ਲੱਗਿਆ ਵੀ ਅਮਨਦੀਪ ਕੌਰ ਇੱਕ ਲੇਡੀਜ਼ ਸੀਗੀ, ਜਿਹੜੀ ਕਿ ਨੌ ਧਰਾਣੀ ਰੋਡ ਦੇ ਰਹਿਣ ਵਾਲੀ ਸੀ, ਗਾਂਧੀ ਨਗਰ ਦੇ, ਤੇ 31 ਈਅਰ ਦੀ ਲੇਡੀ ਸੀਗੀ ਉਹ। ਉਹਨੇ ਜਿਹਦੇ ਪਹਿਲਾਂ ਵੀ ਬੱਚਾ ਸੀ, ਹੁਣ ਉਹਨੇ ਬੱਚੇ ਨੂੰ ਜਨਮ ਦਿੱਤਾ ਸੀਗਾ, ਬੇਟੇ ਨੂੰ। ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਹਦੀ ਤਬੀਅਤ ਖਰਾਬ ਹੋ ਗਈ ਸੀ। ਤਬੀਅਤ ਖਰਾਬ ਹੋਣ ਤੋਂ ਬਾਅਦ ਉਹਨੂੰ ਰਜਿੰਦਰਾ ਹਸਪਤਾਲ ਪਟਿਆਲਾ ਦਾ ਰੈਫਰ ਕਰ ਦਿੱਤਾ ਸੀਗਾ। ਰੈਫਰ ਕਰਨ ਤੋਂ ਬਾਅਦ ਉੱਥੇ ਜਿਹੜੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਉਹਦੀ ਮੌਤ ਹੋ ਗਈ। ਉਹਦੀ ਡੈੱਡ ਬੋਡੀ ਇਹ ਜਿਹੜੇ ਵਾਰਸ ਹੈ ਜਸਵੀਰ ਸਿੰਘ ਹੋਰੀ, ਉਹ ਲੈ ਕੇ ਆਏ ਆ। ਉਹਨਾਂ ਨੇ ਇਸ ਸੰਬੰਧ ਦੇ ਵਿੱਚ ਡਾਕਟਰ ਨੇਹਾ ਗਰਗ ਦੇ ਅਗੇਂਸਟ ਜਿਹੜਾ ਉਹਨੇ ਧਰਨਾ ਲਾਇਆ। ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਡਾਕਟਰਾਂ ਦੇ ਬੋਰਡ ਤੋਂ ਉਹਦਾ ਪੋਸਟਮਾਰਟਮ ਕਰਾਵਾਂਗੇ। ਬਾਅਦ ਪੋਸਟਮਾਰਟਮ ਜੈਸੀ ਸੂਰਤ ਹੋਊਗੀ, ਅਸੀਂ ਉਹਦੀ ਬਣਦੀ ਕਾਰਵਾਈ ਅਸੀਂ ਕਰ ਦਾਂਗੇ।
ਤੇ ਸਰ ਐਗਰੀ ਹੋ ਗਏ ਜੀ ਹੁਣ?
ਹਾਂਜੀ, ਉਹ ਸਾਡੇ ਨਾਲ ਸਹਿਮਤ ਆ। ਉਹ ਕਹਿੰਦੇ ਵੀ ਠੀਕ ਹੈ। ਸਾਡਾ ਤਾਂ ਉਹਨੇ ਇਹ ਵੀ ਅਸੀਂ ਡਾਕਟਰ ਦੇ ਪੈਨਲ ਤੋਂ ਬੋਰਡ ਪੋਸਟਮਾਰਟਮ ਕਰਾ ਦਾਂਗੇ, ਜੋ ਕਾਰਵਾਈ ਬਣਦੀ ਹੋਊਗੀ ਅਸੀਂ ਉਹ ਕਰ
ਮੈਂ ਕਿਹਾ ਪੁੱਤ, ਡਾਕਟਰਾਂ ਨੂੰ ਬੁਲਾਇਆ, ਡਾਕਟਰ ਟੀਕਾ ਲਾ ਜਾਂਦੇ ਸੀ, ਮੁੜ ਜਾਂਦੇ ਸੀ।
ਔਖੀ ਸੀ?
ਔਖੀ ਦੀ।
ਕੀ ਕਹਿੰਦੀ ਸੀ?
ਕਹਿੰਦੀ ਮੇਰੇ ਉਰੇ ਦਰਦ ਹੁੰਦਾ ਮਾਂ, ਮੇਰੇ ਦਰਦ ਹੁੰਦਾ। ਫਿਰ ਇਹਨੇ ਡਾਕਟਰ ਬੁਲਾਇਆ, ਉਹਨੇ ਟੀਕਾ ਲਾ ਕੇ ਜਦੀ ਕਹਿਣ ਲੱਗ ਗਏ ਵੀ ਇਹਨੂੰ ਚੱਕ ਕੇ ਲੈ ਜਾਓ।
ਆਪਰੇਸ਼ਨ ਹੋਇਆ ਸੀ ਵੱਡਾ?
ਆ ਵੱਡਾ ਆਪਰੇਸ਼ਨ ਹੋਇਆ ਸੀਗਾ।
ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ।
ਬੇਟੀ ਦੇ ਚਾਅ ਸੀ, ਬੇਟਾ ਦੇਖਣਾ ਸੀ ਪਹਿਲਾਂ।
ਸਾਨੂੰ ਇਨਸਾਫ ਚਾਹੀਦਾ, ਮੈਨੂੰ ਬੱਚੀ ਨਹੀਂ ਮਿਲਣੀ ਜੀ। ਮੇਰੀ ਬੱਚੀ ਨੇ ਚਾਅ ਕਰਨੇ ਸੀ, ਮੁੰਡੇ ਵਿਆਹੁਣੇ ਸੀ ਮੈਂ।
ਲੜਕੇ ਦਾ ਵੀ ਮੂੰਹ ਦੇਖਣਾ ਹੋਊ ਥੋੜਾ ਜਿਹਾ, ਬਹੁਤ ਹੋਣਾ ਬੇਟੇ ਦਾ। ਇੱਕ ਮਾਂ ਨੂੰ ਬਹੁਤ ਚਾਅ ਹੁੰਦਾ ਬੇਟੇ ਦਾ।
ਮੈਨੂੰ ਬਹੁਤ ਚਾਅ ਸੀ, ਮੈਨੂੰ ਪਤਾ ਨਹੀਂ ਸੀ ਵੀ ਮੇਰੀ ਬੱਚੀ ਭੱਜ ਜੋ। ਮੰਮੀ, ਮੈਂ ਵਿਆਹ ਕਰੂੰ ਜੱਗੀ ਦਾ।